ਸੇਵਾ ਮਨਜ਼ੂਰ ਆ।
ਬਾਬੇ ਨੀ ਮਾਰਦੇ, ਮਨੋਂ ਨੀ ਵਿਸਾਰਦੇ। ਬਾਬੇ ਨੀ ਮਾਰਦੇ,
ਹੋਰ ਫਿਰ ਲਾਈਟ
ਜਾ ਪੁੱਤ ਓਏ, ਜੈ ਜੈਕਾਰ ਤੇ ਬੇੜੇ ਪਾਰ। ਜਾ, ਮੇਰਾ ਮਾਲਕ ਕਹਿੰਦਾ ਅੱਜ ਦੀਆਂ ਖੁਸ਼ੀਆਂ ਤੇਰੀ ਝੋਲੀ ਦੇ ਵਿੱਚ, ਕਹਿੰਦਾ ਤੇਰਾ ਕੰਮ ਹੋ ਗਿਆ ਪੁੱਤ ਓਏ।
ਵਾਹ ਜੀ ਵਾਹ।
ਜਾਓ ਬਾਬਾ ਜਗਤ ਰਾਮ ਦੇ, ਜਾਓ ਧਨਪੁਰੇ ਵਾਲੇ ਸੰਤਾਂ ਦਾ ਹੁਕਮ ਹੈ, ਕਹਿੰਦਾ ਜੈ ਜੈਕਾਰ ਤੇ ਬੇੜੇ ਪਾਰ ਪੁੱਤ ਓਏ।
ਵਾਹ ਜੀ ਵਾਹ।
ਜਾ, ਕਹਿੰਦਾ ਤੇਰਾ ਕੰਮ ਹੋ ਗਿਆ ਪੁੱਤ ਓਏ, ਤੈਨੂੰ ਖੁਸ਼ੀਆਂ ਤੇ ਵਧਾਈਆਂ ਮਿਲਣਗੀਆਂ।
ਤੇਰਾ ਜ਼ਿੰਦਗੀ ਚ, ਤੇਰਾ ਜ਼ਿੰਦਗੀ ਚ, ਤੇਰਾ ਜ਼ਿੰਦਗੀ ਚ ਗੁਣ ਨਾ ਮੈਂ ਭੁੱਲਾਂ, ਤੇ ਰੱਖਾਂ ਤੈਨੂੰ ਸਾਂਭ ਸਾਂਭ ਕੇ।
ਮੇਰੇ ਮਾਲਕ ਦਾ ਕੀ ਹੁਕਮ ਆ? ਜਾਵੇ ਕਹਿੰਦਾ ਆਈ ਹੋਈ ਸੰਗਤ ਦੇ ਬੇੜੇ ਪਾਰ। ਸ਼ਹਿਨਸ਼ਾਹ ਪੀਰ ਕਹਿੰਦਾ ਆਈ ਹੋਈ ਸੰਗਤ ਦੇ ਬੇੜੇ ਪਾਰ ਪੁੱਤ ਓਏ, ਜੈ ਜੈਕਾਰ ਤੇ ਬੇੜੇ ਪਾਰ ਪੁੱਤ ਓਏ। ਅੱਜ ਦੇ ਭੰਡਾਰੇ ਦੇ ਵਿੱਚ ਸਾਰੀ ਸੰਗਤ ਪੁੱਤ ਫਲ ਲੈ ਕੇ ਜਾਊਗੀ। ਮੇਰਾ ਮਾਲਕ ਸ਼ਹਿਨਸ਼ਾਹ ਪੀਰ ਕੀ ਕਹਿ ਗਿਆ? ਕਹਿੰਦਾ ਜਾਓ, ਕਹਿੰਦਾ ਝੋਲੀ 'ਚ ਪਾ ਕੇ ਤੋਰੂੰਗਾ।
ਵਾਹ ਜੀ ਵਾਹ।
ਜੈ ਜੈਕਾਰ ਤੇ ਬੇੜੇ ਪਾਰ ਪੁੱਤ ਓਏ।
ਵਾਹ ਜੀ ਵਾਹ। ਓ ਲਾਜ ਰੱਖੀਂ, ਓ ਲਾਜ ਰੱਖੀਂ, ਤੂੰ ਹੀ ਮੇਰਾ ਗਹਿਣਾ ਮਾਲਕਾ, ਮੰਨ ਲੈ ਤੂੰ ਬੱਚਿਆਂ ਦਾ ਕਹਿਣਾ ਮਾਲਕਾ। ਤੂੰ ਹੀ ਮੇਰਾ ਗਹਿਣਾ ਮਾਲਕਾ, ਮੰਨ ਲੈ ਤੂੰ ਬੱਚਿਆਂ ਦਾ ਕਹਿਣਾ ਮਾਲਕਾ। ਤੇਰੇ ਉੱਤੇ, ਤੇਰੇ ਉੱਤੇ ਹੈ ਯਕੀਨ ਵੇ, ਵੀ ਵਿੱਚੋਂ ਸਾਡਾ ਕਾਲਾ ਵੀਰ ਵੇ। ਵੀ ਵਿੱਚੋਂ ਸਾਡਾ ਕਾਲਾ ਵੀਰ ਵੇ। ਵੀ ਵਿੱਚੋਂ ਸਾਡਾ ਕਾਲਾ ਵੀਰ ਵੇ। ਪੁੱਛ ਕੇ ਤੇ ਖਾਣਾ ਮਾਰ ਸਾਂਭ ਸਾਂਭ ਕੇ, ਦਰਦ ਬਣਾ ਲਾ ਤੂੜੇ ਉੱਤੇ ਹਾਰ ਕੇ।
ਹਾਂ ਪੁੱਤ ਓਏ, ਮੇਰਾ ਮਾਲਕ ਕਹਿੰਦਾ ਦੁੱਧ ਵਾਲਿਆਂ ਦਾ ਦੁੱਧ ਦੇਊਂ ਤੇ ਪੁੱਤ ਵਾਲਿਆਂ ਦਾ ਪੁੱਤ ਦੇਊਂ ਦੇਊਂ ਆ ਕਹਿੰਦਾ।
ਵਾਹ ਜੀ ਵਾਹ।
ਕਹਿੰਦਾ ਜਿਹੜੇ ਇਸ ਗੱਦੀ ਦੇ ਉੱਤੋਂ, ਇਸ ਦੀਵਾਨ ਦੇ ਉੱਤੋਂ ਅੱਜ ਫਲ ਵਰਸੇ ਗਏ ਨਾ ਪੁੱਤ, ਤੇ ਕਹਿੰਦਾ ਝੋਲੀਆਂ ਭਰ ਕੇ ਜਾਣਗੇ ਕਹਿੰਦਾ। ਜੈ ਜੈਕਾਰ ਤੇ ਬੇੜੇ ਪਾਰ ਆ ਪੁੱਤ ਓਏ। ਕਹਿੰਦਾ ਝੋਲੀਆਂ ਭਰ ਕੇ ਜਾਣਗੇ ਤੇ ਜਿਹੜੇ ਆਏ ਆ ਤੇ ਕਹਿੰਦਾ ਖੁਸ਼ੀਆਂ ਲੈ ਕੇ ਜਾਣਗੇ। ਜੈ ਜੈਕਾਰ ਤੇ ਬੇੜੇ ਪਾਰ ਪੁੱਤ ਓਏ।
ਵਾਹ ਜੀ ਵਾਹ।
ਜਾ ਮੇਰਾ ਮਾਲਕ ਕੀ ਕਹਿ ਗਿਆ? ਕਹਿੰਦਾ ਖੁਸ਼ੀਆਂ ਤਾਂ ਮੈਂ ਦੇਣ ਲੱਗਿਆ, ਠੀਕ ਆ? ਜਾ ਕਹਿੰਦਾ ਖੁਸ਼ੀਆਂ ਦੇ।